ਪੁਲ ਬਣਨ ਦੀ ਤਿਆਰੀ ਹੋ ਰਹੀ ਸੀ, ਜਦੋਂ ਕਿ ਅਚਾਨਕ ਹੀ ਕੱਲ੍ਹ ਤੁਸੀਂ ਦੇਖਿਆ ਕਿ ਇੱਕ ਰਵਨੀਤ ਬਿੱਟੂ ਜੋ BJP ਦਾ ਮੰਤਰੀ ਹੈ ਸੈਂਟਰ ਦੇ ਵਿੱਚ, ਉਹਦੀ ਇੱਕ ਵੀਡੀਓ ਕਲਿੱਪ ਆਈ ਹੈ ਕਿ ਇਹ ਪੁਲ ਮੈਂ ਰੋਕਿਆ। ਤੋ ਇਸ ਤੋਂ ਪਤਾ ਲੱਗਦਾ ਕਿ BJP ਦੇ ਜਿਹੜੇ ਲੀਡਰ ਨੇ ਉਹ ਕਿਵੇਂ ਧੂਰੀ ਦੇ ਡਿਵੈਲਪਮੈਂਟ ਦੇ ਕੰਮਾਂ 'ਚ ਅੜਿੱਕਾ ਪਾ ਰਹੇ ਨੇ।
ਕਿਹਾ ਵੀ ਮੈਂ ਰੋਕਿਆ, ਔਰ ਰੋਕਿਆ ਕਿਉਂ ਆ? ਦੁਰਾਹੇ ਵਾਲਾ ਪੁਲ ਬਣਾ ਦਿਓ ਜੀ। ਧੂਰੀ ਦੇ ਵਿਕਾਸ ਨੂੰ ਰੋਕਣ ਲਈ ਲੋਕ ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲ ਸਕਦੇ ਆ। ਇਹ ਉੱਪਰ ਬੈਠੇ ਇਹ ਆਪਦੇ ਆਪ ਨੰਗੇ ਹੁੰਦੇ ਆ, ਪਰ ਆਪਾਂ ਉਹਨਾਂ ਨੂੰ ਦੱਸਣਾ ਹੈ ਕਮ ਸੇ ਕਮ ਉਹਨਾਂ ਦੇ ਹਰ ਵੋਟਰ ਤੱਕ, ਉਹਨਾਂ ਦੇ ਹਰ ਬੰਦੇ ਵਲੰਟੀਅਰ ਤੱਕ ਇਹ ਖਬਰ ਪਹੁੰਚਣੀ ਚਾਹੀਦੀ ਹੈ, ਤੁਸੀਂ ਧੂਰੀ ਦੇ ਦੁਸ਼ਮਣ ਹੋ। ਭਾਜਪਾ ਨੂੰ ਇਹ ਅਹਿਸਾਸ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਆਪ ਅੜਿੱਕੇ ਉਡਾਉਂਦੇ ਆ, ਮੁੜ ਕੇ ਸ਼ਹਿਰ ਦੇ ਵਿੱਚ ਸਾਰੇ ਪਿੰਡਾਂ 'ਚ ਬੁਲਾਉਂਦੇ ਆ, ਦੇਖੋ ਜੀ ਇਹਨਾਂ ਤੋਂ ਪੁਲ ਨਹੀਂ ਬਣਿਆ। ਤੁਸੀਂ ਸਾਰਿਆਂ ਨੇ ਆਪਾਂ ਇੱਕ ਆਵਾਜ਼ ਬਣ ਕੇ ਇਹਨਾਂ ਲੋਕਾਂ ਨੂੰ ਦੱਸਣਾ ਕਿ ਧੂਰੀ ਦਾ ਜਿਹੜਾ ਵਿਕਾਸ ਰੋਕੂਗਾ, ਅਸੀਂ ਉਹਦੇ ਖਿਲਾਫ ਧੂਰੀ ਖੜੀ ਆ। ਅਗਲਾ ਪ੍ਰੋਗਰਾਮ ਵੀ ਦੇਵਾਂਗੇ, ਅੱਜ ਵਾਲਾ ਨੇਪਰੇ ਲਾ ਲਈਏ, ਜੇ ਨਾ ਮੰਨੇ ਇਹ, ਇਹਦਾ ਘਰ ਵੀ ਘੇਰਾਂਗੇ ਉੱਤੇ ਜਾ ਕੇ।
ਔਰ ਮੈਂ ਬੇਨਤੀ ਕਰਦਾ ਧੂਰੀ ਨਿਵਾਸੀਆਂ ਨੂੰ ਕਿ ਆਓ ਆਪਾਂ ਇਕਜੁੱਟ ਹੋ ਕੇ ਇਹਨਾਂ ਦਾ ਵਿਰੋਧ ਕਰੀਏ ਤੇ ਜਿਹੜੇ ਵੀ ਭਾਵੇਂ ਪੁਲ ਹੈ, ਭਾਵੇਂ ਹੋਰ ਧੂਰੀ ਦੇ ਡਿਵੈਲਪਮੈਂਟ ਦੇ ਕੰਮ ਨੇ, ਆਪਾਂ ਉਹਨਾਂ ਨੂੰ ਨੇਪਰੇ ਚੜ੍ਹਾਈਏ, ਕਿਉਂਕਿ ਸਾਡੇ ਕੋਲ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਹੈ, ਕਿਉਂਕਿ ਜਿਨ੍ਹਾਂ ਨੂੰ ਧੂਰੀ ਸ਼ਹਿਰ ਦੇ ਲੋਕਾਂ ਨੇ MLA ਬਣਾਇਆ ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਸੋ ਇਸ ਤੋਂ ਪਤਾ ਲੱਗਦਾ ਕਿ ਧੂਰੀ ਦੇ ਵਿੱਚ BJP ਨੇ ਕਿਵੇਂ ਧੂਰੀ ਦੇ ਲੋਕਾਂ ਦੀਆਂ ਜਿਹੜੀਆਂ ਪੁਲ ਦੀ ਮੰਗ ਸੀ ਉਹਦੀਆਂ ਆਸਾਂ ਤੇ ਪਾਣੀ ਫੇਰਿਆ। ਔਰ ਮੈਂ ਧੂਰੀ ਨਿਵਾਸੀਆਂ ਨੂੰ ਦੁਬਾਰਾ ਫਿਰ ਇਕਜੁੱਟ ਹੋ ਕੇ ਅਪੀਲ ਕਰਦਾ ਕਿ ਇਕਜੁੱਟ ਹੋ ਕੇ ਆਪਾਂ ਜਿਹੜੇ ਇਹ ਧੂਰੀ ਦੇ ਕੰਮਾਂ ਦੇ ਵਿੱਚ ਰੁਕਾਵਟ ਪਾਉਂਦੇ ਨੇ, ਆਪਾਂ ਉਹਨਾਂ ਦਾ ਵਿਰੋਧ ਕਰੀਏ। ਇਨਕਲਾਬ
ਜਿੰਦਾਬਾਦ, ਜਿੰਦਾਬਾਦ।
BJP ਸਰਕਾਰ ਮੁਰਦਾਬਾਦ, BJP ਸਰਕਾਰ ਮੁਰਦਾਬਾਦ।
ਚੇਅਰਮੈਨ ਸਾਹਿਬ, ਅੱਜ ਸਾਰੀ ਸੀਐਮ ਟੀਮ ਇੱਥੇ ਇਕੱਠੀ ਹੋਈ ਆ, ਕੀ ਗੱਲ ਹੋ ਗਈ?
ਧੂਰੀ ਨਿਵਾਸੀਆਂ ਦੀ ਜਿਹੜੀ ਬੜੇ ਲੰਮੇ ਸਮੇਂ ਤੋਂ ਜਿਹੜੀ ਓਵਰ ਬ੍ਰਿਜ ਦੀ ਮੰਗ ਸੀ, ਕਿਉਂਕਿ ਧੂਰੀ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਸੀ, ਲੋਕਾਂ ਦੀ ਬਹੁਤ ਲੰਮੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਸੀ ਕਿ ਸਾਡੇ ਓਵਰ ਬ੍ਰਿਜ ਬਣਨਾ ਚਾਹੀਦਾ ਹੈ। ਉਹਦੀਆਂ ਸਾਰੀਆਂ NOC ਲੈ ਕੇ punjab sarkar ਨੇ, ਮਾਨ ਸਾਹਿਬ ਨੇ ਸਾਰੀਆਂ ਉਹਦਾ 55 ਕਰੋੜ ਰੁਪਈਆ ਮਾਫ ਵੀ ਕੀਤਾ ਤੇ ਪੁਲ ਬਣਨ ਦੀ ਤਿਆਰੀ ਹੋ ਰਹੀ ਸੀ, ਜਦੋਂ ਕਿ ਅਚਾਨਕ ਹੀ ਕੱਲ੍ਹ ਤੁਸੀਂ ਦੇਖਿਆ ਕਿ ਇੱਕ ਰਵਨੀਤ ਬਿੱਟੂ ਜੋ BJP ਦਾ ਮੰਤਰੀ ਹੈ ਸੈਂਟਰ ਦੇ ਵਿੱਚ, ਉਹਦੀ ਇੱਕ ਵੀਡੀਓ ਕਲਿੱਪ ਆਈ ਹੈ ਕਿ ਇਹ ਪੁਲ ਮੈਂ ਰੋਕਿਆ। ਤੋ ਇਸ ਤੋਂ ਪਤਾ ਲੱਗਦਾ ਕਿ BJP ਦੇ ਜਿਹੜੇ ਲੀਡਰ ਨੇ ਉਹ ਕਿਵੇਂ ਧੂਰੀ ਦੇ ਡਿਵੈਲਪਮੈਂਟ ਦੇ ਕੰਮਾਂ 'ਤੇ ਅੜਿੱਕਾ ਪਾ ਰਹੇ ਨੇ। ਔਰ ਮੈਂ ਬੇਨਤੀ ਕਰਦਾ ਧੂਰੀ ਨਿਵਾਸੀਆਂ ਨੂੰ ਕਿ ਆਓ ਆਪਾਂ ਇਕਜੁੱਟ ਹੋ ਕੇ ਇਹਨਾਂ ਦਾ ਵਿਰੋਧ ਕਰੀਏ ਤੇ ਜਿਹੜੇ ਵੀ ਭਾਵੇਂ ਪੁਲ ਹੈ, ਭਾਵੇਂ ਹੋਰ ਧੂਰੀ ਦੇ ਡਿਵੈਲਪਮੈਂਟ ਦੇ ਕੰਮ ਨੇ, ਆਪਾਂ ਉਹਨਾਂ ਨੂੰ ਨੇਪਰੇ ਚੜ੍ਹਾਈਏ, ਕਿਉਂਕਿ ਸਾਡੇ ਕੋਲ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਹੈ, ਕਿਉਂਕਿ ਜਿਨ੍ਹਾਂ ਨੂੰ ਧੂਰੀ ਸ਼ਹਿਰ ਦੇ ਲੋਕਾਂ ਨੇ MLA ਬਣਾਇਆ, ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਦੇਖੋ ਕਿਵੇਂ ਧੂਰੀ ਸ਼ਹਿਰ ਦੀ ਪਿੰਡਾਂ ਦੀ ਡਿਵੈਲਪਮੈਂਟ ਦੀ ਨੁਹਾਰ ਬਦਲੀ ਜਾ ਰਹੀ ਹੈ, ਭਾਵੇਂ ਉਹ ਸੜਕਾਂ ਹੋਣ, ਭਾਵੇਂ ਇੱਥੇ ਸਰਕਾਰੀ ਹਸਪਤਾਲ ਹੋਵੇ, ਭਾਵੇਂ ਮੁਹੱਲਾ ਕਲੀਨਿਕਾਂ ਹੋਣ, ਭਾਵੇਂ ਸਕੂਲਾਂ ਦੀ ਡਿਵੈਲਪਮੈਂਟ ਹੋਵੇ, ਭਾਵੇਂ ਹੋਰ ਪਿੰਡਾਂ ਦੇ ਵਿੱਚ ਕਰੋੜਾਂ ਰੁਪਈਆਂ ਦੀ ਗ੍ਰਾਂਟ ਦਿੱਤੀ ਹੈ ਤਾਂ ਕਿ ਸਾਡਾ ਜਿਹੜਾ ਧੂਰੀ ਹੈ ਇੱਕ ਨਮੂਨੇ ਦਾ ਸ਼ਹਿਰ ਬਣ ਸਕੇ। ਸੋ ਇਹਦੇ ਵਿੱਚ ਅੱਜ ਮੈਂ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਤੁਹਾਡੇ ਸਾਹਮਣੇ ਅੱਜ ਗੱਲ, ਇਹ ਕੋਈ ਜਿਹੜੀ ਇਹ ਮੰਗ ਹੈ ਜਾਂ ਇਹ ਕੰਮ ਸਾਡਾ ਆਮ ਆਦਮੀ ਪਾਰਟੀ ਇਕੱਲਿਆਂ ਦਾ ਨਹੀਂ, ਇਹ ਸਾਰਾ ਸਾਡੀ ਸ਼ਹਿਰ ਧੂਰੀ ਦੇ ਸ਼ਹਿਰ ਨਿਵਾਸੀਆਂ ਦਾ, ਭਾਵੇਂ ਉਹ ਕਾਂਗਰਸੀ ਨੇ, ਅਕਾਲੀ ਨੇ, BJP ਵਾਲੇ ਨੇ, ਉਹਨਾਂ ਸਾਰਿਆਂ ਦੀ ਸਾਂਝੀ ਮੰਗ ਸੀ। ਸੋ ਇਸ ਤੋਂ ਪਤਾ ਲੱਗਦਾ ਕਿ ਧੂਰੀ ਦੇ ਵਿੱਚ BJP ਨੇ ਕਿਵੇਂ ਧੂਰੀ ਦੇ ਲੋਕਾਂ ਦੀਆਂ ਜਿਹੜੀਆਂ ਪੁਲ ਦੀ ਮੰਗ ਸੀ ਉਹਦੀਆਂ ਆਸਾਂ ਤੇ ਪਾਣੀ ਫੇਰਿਆ। ਔਰ ਮੈਂ ਧੂਰੀ ਨਿਵਾਸੀਆਂ ਨੂੰ ਦੁਬਾਰਾ ਫਿਰ ਇਕਜੁੱਟ ਹੋ ਕੇ ਅਪੀਲ ਕਰਦਾ ਕਿ ਇਕਜੁੱਟ ਹੋ ਕੇ ਆਪਾਂ ਜਿਹੜੇ ਇਹ ਧੂਰੀ ਦੇ ਕੰਮਾਂ ਦੇ ਵਿੱਚ ਰੁਕਾਵਟ ਪਾਉਂਦੇ ਨੇ, ਆਪਾਂ ਉਹਨਾਂ ਦਾ ਵਿਰੋਧ ਕਰੀਏ। ਇਨਕਲਾਬ
ਜਿੰਦਾਬਾਦ, ਜਿੰਦਾਬਾਦ।